ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਵੇਰੇ ਸਵੇਰੇ ਸੱਦੇ ਸੱਦੇ ਦੇ ਉੱਤੇ ਇੱਥੇ ਬਿਲਕੁਲ ਬਾਰਡਰ ਦੇ ਉੱਤੇ 09 ਦੇ ਉੱਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ 09 ਹੁੰਦੀ ਹੈ ਇੱਥੇ ਪੰਜਾ ਆਪਾਂ ਮਸਜਗੜ ਸਕੂਲ ਚ ਆ ਰਹੇ ਹਾਂ ਇਹ ਪਿੰਡ ਬਾਰਡਰ ਦੇ ਉੱਤੇ ਆ ਤੁਸੀਂ ਇਹ ਜਿਹੜਾ ਸਕੂਲ ਦੀ ਨਵੀਂ ਚਾਰਦਵਾਰੀ ਜਿਸ ਦੇ ਉੱਤੇ 20 ਲੱਖ ਰੁਪਏ ਲੱਗੇ ਆ ਪਹਿਲਾਂ ਜੋ ਪਿੰਡ ਵਾਲੇ ਦੱਸਦੇ ਆ ਕਿ ਇੱਥੇ ਡੰਗਰ ਬੈਠਦੇ ਹੁੰਦੇ ਸੀ ਹੁੰਦੇ ਤੇ ਇੱਕ ਨਵਾਂ ਕਿੱਥੇ ਕਲਾਸਰੂਮ ਸ਼ਾਨਦਾਰ ਕਲਾਸਰੂਮ 40 ਲੱਖ ਰੁਪਏ ਦਾ ਕੰਮ ਇਸ ਸਕੂਲ ਛੋਇਆ ਤੇ ਮੇਰੀ ਇਸ ਇਲਾਕੇ ਚ ਤੀਜੀ ਚੌਥੀ ਵਿਜ਼ਿਟ ਹੈ ਹਲਕਾ ਵਿਧਾਇਕ ਸਾਹਿਬ ਸਾਡੇ ਸਰਦਾਰ ਸਰਵਨ ਸਿੰਘ ਜੀ ਇਸ ਹਲਕੇ ਦੀ ਮੈਂਦਗੀ ਕਰਦੇ ਆ ਲਗਭਗ 30 ਕਿਲੋ ਮੀਟਰ ਦੇ ਕੰਮ ਸਿਰਫ ਇਸ ਬੈਲਟ 'ਚ ਹੋਇਆ ਜੋ ਇਤਿਹਾਸਿਕ ਹੈ ਤੇ ਇੱਥੋਂ ਦੇ ਲੋਕਾਂ ਨੂੰ ਤੁਸੀਂ ਪੁੱਛ ਸਕਦੇ ਹੋ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਐਪੀਯੂ ਦੇ ਸਿੱਖਿਆ ਕ੍ਰਾਂਤੀ ਵੱਡੇ ਵੱਡੇ ਲੀਡਰ ਜਿਨ੍ਹਾਂ ਨੇ ਕਦੀ ਆਪਣੇ ਬੱਚੇ ਪੜ੍ਹਦੇ ਨੇ ਮਹਿੰਗੇ ਸਕੂਲਾਂ 'ਚ ਆਪਣੇ ਜਵਾਬ ਮਹਿੰਗੇ ਸਕੂਲਾਂ 'ਚ ਆਪ ਕਦੀ ਸਰਕਾਰੀ ਸਕੂਲਾਂ 'ਚ ਬੜੇ ਨਹੀਂ ਜਦੋਂ ਮੌਕਾ ਸੀ ਕਦੀ ਕੁਝ ਕੀਤਾ ਨਹੀਂ ਤੇ ਹੁਣ ਉਹ ਕਹਿੰਦੇ ਕਿ ਸਰਕਾਰ ਕਿਉਂ ਕਰ ਰਹੀ ਹੈ ਸਿੱਖਿਆ ਕ੍ਰਾਂਤੀ ਜੀ ਆ ਮੈਂ ਮੈਂ ਤੁਹਾਨੂੰ ਉੱਦੋਂ ਵੀ ਸਾਰੇ ਪਿੰਡ ਦੇ ਸਾਹਮਣੇ ਦਿਖਾਇਆ ਪਿੰਡ ਵਾਲੇ ਬੋਲੇ ਤੇ ਹੁਣ ਵੀ ਤੁਸੀਂ ਕਿਸੇ ਵੀ ਆ ਬਾਪੂ ਜੀ ਦੱਸੋ ਇੱਧਰ ਆ ਪਿੰਡ ਵਾਲੇ ਇਹਨਾਂ ਨੂੰ ਪੁੱਛੋ ਬਾਪੂ ਜੀ ਕੀ ਕੰਮ ਹੋਇਆ ਸਕੂਲ 'ਚ ਹੋਇਆ ਕੋ ਵੱਡੇ ਵੱਡੇ ਲੀਡਰ ਕਹਿੰਦੇ ਕਹਿੰਦੇ ਕੋਈ ਕੰਮ ਨਹੀਂ ਹੋਇਆ ਨਹੀਂ ਅਜੇ ਤੱਕ ਪਹਿਲਾਂ ਹੀ ਐਨੀ ਓਵਰ ਹੋ ਗਈ ਆ ਵੇਖਿਆ ਹੀ ਐਰ ਕੀ ਪਹਿਲੀ ਐ ਸਕੂਲ ਬਾਰੇ ਗੱਲ ਤਹਾਂ 28 ਅਜੇ ਤੱਕ ਅਸੀਂ ਸਾਰੇ ਬੰਦੇ ਗੱਲਾਂ ਪਿੱਛੇ ਕਰਦੇ ਹਾਂ ਵੀ ਅਜੇ ਤੱਕ ਸਾਡੀ ਸਕੂਲ ਦੀ ਕਦੀ ਵੇਖਿਆ ਨਹੀਂ ਕੋਈ ਅਜੇ ਤੱਕ ਸਕੂਲ 'ਚ ਆਇਆ ਹੀ ਨਹੀਂ ਬੰਦਾ ਤੇ ਹੋਰ ਕੋਈ ਪਿੰਡ ਦੇ ਸਰਪੰਚ ਵੀ ਮਾਲ ਡੰਗਰੀ ਬਾਈਦਾ ਰਿਹਾ ਸਕੂਲਾਂ ਸਰਕਾਰੀਆ ਚਾਹੀਦੇ ਦੇ ਰਹੇ ਤੂੜੀਆਂ ਪਾ ਛੱਡੀਆਂ ਲੋਕੀਂ ਦੇ ਘਰ ਦਾ ਲੀਡਰ ਕਦੀ ਸਕੂਲ ਚ ਆਏ ਵੀ ਕਦੀ ਨਹੀਂ ਕਦੀ ਸਾਰਿਆਂ ਨਾਲ ਹੀ ਸ਼ਿਆਸ਼ਟ ਚ ਰਹੇ ਅਸੀਂ ਸਾਰੀ ਉਬਰ ਕਦੀ ਨਹੀਂ ਕੋਈ ਆਇਆ ਸਕੂਲ ਬਾਰੇ ਗੱਲ ਮਸਤਗੜ ਦੇ ਹੋਰ ਬੰਦੇ ਖੜੇ ਆ ਕੀ ਸਰਪੰਚ ਸਾਹਿਬ ਕਿੱਥੇ ਇੱਥੇ ਬੁਲਾਓ ਜੀ ਮੈਂ ਸਰਪ ਹੁਣ ਇੱਥੇ ਤੇ ਜੈ ਸਰ ਆਪਾਂ ਆਹ ਸੰਭੇ ਹੋ ਰਿਹਾ ਹੈ ਧੰਨਵਾਦ ਹੈ ਢਾਡਾ ਬਹੁਤ ਜੈ ਸਰ ਲਗਾਤਾਰ ਜੀ ਠੀਕ ਹੈ ਸਰ ਬਾਈਟਾਂ ਕਰਦਣੇ ਬਾਤ ਕਰਦਣੇ ਨਹੀਂ ਹੈ ਸਕੂਲ ਚ ਬਹੁਤ ਹੋ ਰਹੀ ਹੈ ਸਭ ਲਾਈਵ ਸਭ ਲਾਈਵ ਚੱਲਨ ਤੋਂ ਦੇਖੋ ਰਹੀ ਹੈ ਮੇਰੀ ਮੇਰੀ ਲਗਾਤਾਰ ਜਿਵੇਂ ਕਹਿੰਦੀ ਹੈ ਕਿ ਖੇਮ ਕਰਨਾ ਨਹੀਂ ਸਾਡੀ ਇਨੀ ਉਮਰ ਹੋ ਗਈ ਬੱਚੇ ਪੜਦੇ 300 300 300 ਜਣਾ ਚਾਹੀਦੇ 300 ਟੀਚਰ ਹੈ ਜਿਹੜੇ ਅਸੀਂ ਇਸ ਲਾ ਦੇ ਦਿੱਤੇ ਅਜੇ ਹੋਰ ਦੇ ਰਹੇ ਤੁਸੀਂ ਆਪ ਦੇਖੋ ਇਹ ਬਾਰਡਰ ਬੈਲ ਜੀ ਸਾਨੂੰ ਆਣਾ ਵੀ ਇੱਥੇ ਔਖਾ ਹੈ ਇੱਥੇ ਨੁਕਲ ਬੰਦੇ ਜਿਹੜੇ ਰਹਿੰਦੇ ਆ ਉਹ ਅਮਰਸਰ ਰਹਿੰਦੇ ਉਹ ਆਣਾ ਔਖਾ ਤਾਂ ਚੈਲੰਜ ਤਾਂ ਹੈ ਹੀ ਕੋਈ ਬਿਲਕੁਲ ਪਰ ਫਿਰ ਵੀ 300 ਫੀਸ ਚ ਦਿੰਦੇ ਆ ਆਪ ਜੀ ਸਰਵਨਸਾਬ ਹਾਂ ਜੀ ਅਚਾਨਕ ਦੱਸੋ ਇੰਨੇ ਨਹੀਂ ਇੰਨਾ ਦੱਸੋ ਕਿ ਸਕੂਲ ਚ ਕੀ ਕੰਮ ਹੋਇਆ ਸਰ ਬਹੁਤ ਜ਼ਿਆਦਾ ਕੰਮ ਹੋਇਆ ਬਹੁਤ ਜ਼ਿਆਦਾ ਸਟਾਫ ਹੈ ਪਰ ਬੰਦ ਬਹੁਤ ਹੈ ਹਾਂ ਜੀ ਪਹਿਲਾਂ ਅੱਜ ਤੋਂ ਬਾਅਦ ਹੀ ਦੇਖਣ ਲੱਗੇ ਪਹਿਲਾਂ ਹਮੇ ਇਥੇ ਕੋਈ ਨਹੀਂ ਪੁੱਤ ਕਾ ਚੱਦ ਕੇ ਸਾਡੇ ਸਕੂਲ ਦੇ ਵਿੱਚ ਹਾਂ ਜੀ ਇੱਥੇ ਜੀ ਆਪ ਵੇਖੋ ਰੁੱਖ ਬਹੁਤ ਲੱਗਾ ਵਧੀਆ ਨਹੀਂ ਗਿਆ ਇਹਦਾ ਬਹੁਤ ਵਧੀਆ ਕੱਲਾ ਇਸ ਸਕੂਲ ਇਹ ਵੀ ਕਹਿਣਗੇ ਕਿ ਆ ਸਕੂਲ ਤੁਸੀਂ ਵੀ ਹੁਣ ਇੱਥੋਂ ਜਦੋਂ ਵਾਪਸ ਜਾਓਗੇ ਆਪਣੇ ਆਪਣੇ ਘਰਾਂ ਨੂੰ ਜਾਓਗੇ ਆਪਣੇ ਆਪਣੇ ਤੁਸੀਂ ਸੱਜੇ ਖੱਬੇ ਵੀ ਦੇਖਦੇ ਜਾਓਗੇ ਕਿ ਕਿਸੇ ਹੋਰ ਸਕੂਲ ਵੀ ਬੜੇ ਉੱਥੇ ਤੁਹਾਨੂੰ ਇਹ ਪੁੱਛਣ ਦੇਖੋ ਮੈਂ ਇਹ ਮੇਰੇ ਮੈਂ ਬੜੀ ਨਿਮਰਤਾ ਨਾਲ ਕਹਿ ਰਿਹਾ ਮੈਂ ਕਹਾਂ ਕਿ ਸਾਰਾ ਕੁਝ ਠੀਕ ਹੋ ਗਿਆ ਨਹੀਂ ਪਰ ਕੰਮ ਹੋਇਆ ਅਕੋਰਡਿੰਗ ਟੂ ਦਾ 20000 ਸਕੂਲ ਨੇ ਜੇ ਕੋਈ ਉਧਰ ਹੋਵੇ ਕਿ ਕੋਈ ਕਮੀ ਲੱਭੇ ਤਾਂ ਦੱਸੋ ਉਹਨੂੰ ਠੀਕ ਕਰਾਂਗੇ ਪਰ ਜੇ ਕਿ ਟਿਚਰ ਬੱਚੋ ਕੋਈ ਨਹੀਂ ਹਾਂ ਗਰੈਂਟਾ ਆ ਰਹੀਆਂ ਬਾਉਂਡਰੀ ਵਾਲ ਦੀ ਆ ਰਹੀ ਬੱਚੇ ਹੇਠਲੇ ਨਹੀਂ ਬੈਠਦੇ ਬਹੁਤ ਸਾਰਾ ਕੰਮ ਮੂਰ ਹੋਣ ਵਾਲਾ ਉਹ ਵੀ ਕਰਾਂਗੇ ਥੈਂਕ ਯੂ ਜਿਹੜੀਆਂ ਲੜਕੀਆਂ ਦਾ ਐਜੂਕੇਸ਼ਨ ਨੂੰ ਲੈ ਕੇ ਕੋਈ ਸਟੈਪ ਲੈ ਰਹੀ ਹੈ ਗਵਰਨਮੈਂਟ ਕਿਉਂਕਿ ਬਿਲਕੁਲ ਬਿਲਕੁਲ ਜੀ ਆਉਣ ਵਾਲੇ ਤੁਸੀਂ ਦੇਖੋਗੇ ਤਾ ਸਾਡੇ ਪਿੰਡ ਦੇ ਨੌਜਵਾਨਾਂ ਦੇ ਲਈ ਸਾਡੇ ਬੱਚਿਆਂ ਦੇ ਬਹੁਤ ਸਾਰੇ ਮੈਂ ਵੈਸਾ ਪੰਜਾਬ ਦੇ ਵਿੱਚ ਜੇ ਦੇਖਿਆ ਜਾਵੇ ਉਹ ਤਾਂ ਮੈਨੂੰ ਵੀ ਦੇਖ ਲੈਂਦੀ ਵਾਧੀਆਂ ਖਾਲੀਆਂ ਇਲੈਕਸ਼ਨਾਂ ਦੀ ਖਾਲੀਆਂ ਨੇ ਮੈਂ ਗਲਤੀ ਪੀਸੀ ਕਰਕੇ ਦੱਸਿਆ ਕਿ ਇਹ ਸਿੰਪਲ ਵਾਲਾ ਕੇਸ ਹੈ ਉਹ ਵੀ ਪਿਛਲੀ ਸਰਕਾਰ ਜਾਂਦੇ ਜਾਂਦੇ ਉਹਦਾ ਇਲੈਕਟਰਲ ਰੂਲ ਬਦਲ ਕੇ ਕਰਕੇ ਉਹ ਕੇਸ ਸੱਸਿਆ ਹੋਇਆ ਹੈ ਇਲਾਕੇ ਨੂੰ ਦਾ 18 18 ਮਈ ਨੂੰ ਆਓ ਜੀ ਪਪਾ ਜੀ